ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬੇਟਾ ਜਿਹੜੇ ਆਹ ਆਪਣੇ ਅੱਖਰ ਨੇ, ਇਹਨਾਂ ਦਾ ਪਤਾ ਹੋਣਾ ਚਾਹੀਦਾ, ਇਹਦੀ ਪ੍ਰੋਨੰਸੀਏਸ਼ਨ ਪਤਾ ਹੋਣਾ ਚਾਹੀਦਾ ਵੀ ਇਹਨੂੰ ਬੋਲਿਆ ਕਿਵੇਂ ਜਾਂਦਾ ਹੈ। ਬੋਲੋ ਮੇਰੇ ਪਿੱਛੇ, ਊ, ਐ, ਈ, ਸ, ਹ, ਕ, ਖ, ਗ, ਘ, ੰਗ, ਚ, ਛ, ਜ, ਚ, ਉਹ ਛੱਡ ਦੋ, ਟ, ਠ, ਡ, ਢ, ਨ, ਤ, ਥ, ਦ, ਧ, ਨ, ਪ, ਫ, ਬ, ਭ, ਮ, ਯ, ਰ, ਲ, ਵ, ਡ। ਅੱਜ ਆਪਾਂ ਸ਼ਬਦ ਬਣਾਵਾਂਗੇ ਮੁਕਤਾ ਤੋਂ ਕੰਨਾ। ਸਭ ਤੋਂ ਪਹਿਲੀ ਜਿਹੜੀ ਮਾਤਰਾ ਹੈ ਪੰਜਾਬੀ ਦੇ ਵਿੱਚ, ਉਹ ਹੈਗੀ ਮੁਕਤਾ। ਮੁਕਤਾ ਦਾ ਮਤਲਬ ਹੈ ਮੁਕਤ, ਮਤਲਬ ਜਿਹਦੇ ਨਾਲ ਕੋਈ ਮਾਤਰਾ ਨਹੀਂ ਆਉਂਦੀ, ਕੋਈ ਆਵਾਜ਼ ਨਹੀਂ ਆਉਂਦੀ। ਸਿੰਪਲ ਕਰਦੇ ਆਪਾਂ, ਸਿੰਪਲ ਸ਼ਬਦ ਪੜ੍ਹਦੇ ਆਪਾਂ ਜੀ, ਫਿਰ ਆਪਾਂ ਮੁਕਤੇ ਤੋਂ ਕੰਨਾ ਬਣਾਵਾਂਗੇ। ਪਹਿਲਾ ਜਿਹੜਾ ਇਹ ਹੈ ਪ, ਇਹਨੂੰ ਪੱਪਾ ਨਾ ਬੋਲੋ, ਇਹਨੂੰ ਪੱਪਾ ਪਤੰਗ ਨਾ ਬੋਲੋ, ਇਹਨੂੰ ਬੋਲੋ ਪ। ਪ ਦੇ ਨਾਲ ਲੱਗਿਆ ਰ, ਕੀ ਬਣ ਗਿਆ? ਪ। ਇਹਨੂੰ ਐ ਨਾ ਬੋਲੋ ਪੱਪਾ ਪਤੰਗ ਰ ਰਤ ਨਾ, ਪ ਰ, ਪਰ। ਹੁਣ ਆਪਾਂ kanna Matra ਲਾਵਾਂ। ਕੰਨਾ ਦਾ ਮਤਲਬ ਹੈ ਕੋਈ ਵੀ ਇਸ ਦੇ ਨਾਲ ਕੰਨਾ ਲੱਗ ਗਿਆ ਤਾਂ ਇਹ ਬਣ ਗਿਆ ਕਾ, ਖਾ, ਗਾ, ਘਾ, ਇਹ ਕੰਨਾ ਹੈ। ਚਾ, ਛਾ, ਜਾ, ਕਿਸੇ ਵੀ ਅੱਖਰ ਦੇ ਨਾਲ ਲੱਗ ਗਿਆ ਉਹ ਐ ਬੋਲੂਗਾ। ਹੁਣ ਪ ਦੇ ਨਾਲ ਲਾਵਾਂਗੇ ਆਪਾਂ। ਪ ਦੇ ਨਾਲ ਕੰਨਾ ਲੱਗ ਗਿਆ, ਪ ਆ ਪਾ, ਸਿੱਧਾ ਬੋਲਣ ਨੂੰ ਪਾ ਰ, ਕੀ ਬਣ ਗਿਆ? ਪਾਰ, ਪਰ, ਪਾਰ। ਅੱਗੇ ਦੇਖ ਲੈਂਦੇ ਆ ਜੀ ਆਪਾਂ, ਅੱਗੇ ਬਣਾਈਏ ਆਪਾਂ।
ਹਾਂਜੀ।
ਹ ਲ, ਕੀ ਬਣ ਗਿਆ? ਹ ਲ, ਹਲ। ਹਾ ਲ, ਕੀ ਬਣ ਗਿਆ? ਹਾਲ। ਹਲ, ਹਾਲ। ਹੁਣ ਇੱਕ ਹੋਰ ਬਣਾ ਲੈਂਦੇ ਆਪਾਂ, ਗ ਜ ਰ, ਇਹ ਬਣ ਗਿਆ ਗਜਰ। ਹੁਣ ਆਪਾਂ ਇਹਨੂੰ ਗਾਜਰ ਬਣਾਉਣੇ ਆ ਫਿਰ, ਗਾ ਜ ਰ। ਇਹਨੂੰ ਪੜ੍ਹਨਾ ਕਿਵੇਂ ਹੈ? ਪਹਿਲਾਂ ਇਹਨੂੰ ਇੰਨਾ ਪੜ੍ਹਨਾ ਹੈ, ਗਾ ਜਰ, ਗਾਜਰ। ਠੀਕ ਹੈ ਜੀ।
ਹਾਂਜੀ।
ਚ ਦ ਰ, ਚਦਰ। ਹੁਣ ਇਹਨੂੰ ਆਪਾਂ ਬਣਾਉਣਾ ਹੈ ਚਾਦਰ। ਚਾ ਦ ਰ, ਚਾਦਰ। ਹੁਣ ਆਪਾਂ ਹੋਰ ਸ਼ਬਦ ਬਣਾਉਂਦੇ ਆ ਮੁਕਤਾ ਇਹਦੇ ਕੰਨਾਂ ਦੇ, ਕੰਨੇ ਦੇ ਨਾਲ ਬਣਾਉਂਦੇ ਆਪਾਂ, ਬਣਾਈਏ। ਚਲੋ ਬੋਲੋ, ਮਾ, ਮਾ। ਕੀ ਬਣ ਗਿਆ? ਮਾਮਾ। ਨਾਨਾ ਹੀ ਬਣਾਵਾਂਗੇ, ਸਾਰੇ ਬਣਾਵਾਂਗੇ, ਟੈਨਸ਼ਨ ਨਾ ਲਓ ਤੁਸੀਂ। ਅੱਗੇ ਆਪਾਂ ਬਣਾਈਏ, ਹੋਰ ਸ਼ਬਦ ਬਣਾਈਏ। ਮੰਨ ਲਓ ਫਾ ਟ ਕ, ਕੀ ਬਣ ਗਿਆ? ਇਹਨੂੰ ਐਂਦਾ ਦਾ ਪੜਨਾ ਹੈ, ਫਾ ਟਕ, ਫਾਟਕ। ਹੁਣ ਆਪਾਂ ਬਣਾ ਦਿੰਦੇ ਆ ਪ ਰ, ਕੀ ਬਣ ਗਿਆ? ਮੁਕਤਾ ਬਣ ਗਿਆ। ਲਓ ਜੀ, ਮੁਕਤਾ ਦੇ ਨਾਲ ਆਪਾਂ ਕੰਨਾ ਇੱਕ ਲਾ ਦਿੰਦੇ ਆ, ਪਰ ਦਾ, ਕੀ ਬਣ ਗਿਆ? ਪਰਦਾ। ਲਓ ਜੀ, ਆਪਾਂ ਹੋਰ ਬਣਾ ਦਿੰਦੇ ਆ, ਅ ਰ ਦਾ ਸ, ਅਰਦਾਸ। ਮਤਲਬ ਐਦਾਂ ਜਦੋਂ ਬੱਚਾ ਪ੍ਰੈਕਟਿਸ ਕਰੂਗਾ ਤਾਂ ਉਹਨੂੰ ਸਮਝ ਆਊਗੀ। ਕਦੇ ਵੀ ਉਹਨੂੰ ਪੱਪਾ, ਪੱਪਾ ਪਤੰਗ, ਰਾਰਾ ਰੱਥ, ਲੱਲਾ ਲਾਟੂ ਐ ਨਾ ਪੜਾਓ, ਸਿੰਪਲ ਪੜਾਓ। ਪਹਿਚਾਨ ਲਈ ਤੁਸੀਂ ਕਰਾ ਸਕਦੇ ਹੋ, ਪਰ ਜਦੋਂ ਬੱਚਾ ਐਵੇਂ ਪ੍ਰੈਕਟਿਸ, ਹਾਂ ਟਾਈਮ ਜ਼ਰੂਰ ਲੱਗੂਗਾ ਐਵੇਂ, ਲੇਕਿਨ ਐ ਬੱਚਾ ਵਧੀਆ ਪੜੂਗਾ। ਪਰ, ਪਾਰ, ਹਲ, ਹਾਲ, ਗਜਰ, ਗਾਜਰ। ਮਤਲਬ ਆਹ ਜਿਹੜੇ ਆਹ ਨੇ ਕਾ, ਚਾ, ਪਾ, ਡਾ, ਤਾਂ ਇਹ ਪਹਿਲਾਂ ਜ਼ਰੂਰੀ ਆਣੇ ਚਾਹੀਦੇ ਨੇ, ਫਿਰ ਅੱਗੇ ਕਰ ਦੂਗਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਨੈਕਸਟ ਪਾਰਟ ਤੁਸੀਂ ਜ਼ਰੂਰ ਦੇਖਿਓ। ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਉਹ ਜ਼ਰੂਰ ਪਹਿਲੀ ਵੀਡੀਓ ਦੇਖ ਲੈਣ। ਹੁਣ ਆਪਾਂ ਅੱਗੇ ਸਿਹਾਰੀ ਮਾਤਰਾ ਦਾ ਕਰਾਂਗੇ। ਇੱਕ ਵਾਰੀ ਬੰਦ ਕਰ ਦਿਓ ਜੀ।